ਅੱਜ ਸੰਗਰੂਰ ਵਿਖੇ ਬਨਾਸਰ ਬਾਗ ਦੇ ਵਿੱਚ ਬੇਰੁਜ਼ਗਾਰ ਡਰਾਈਵਰ ਯੂਨੀਅਨ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਕਰਦੇ ਹੋਏ ਆਗੂਆਂ ਨੇ ਦੱਸਿਆ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਸਰਕਾਰ ਨੇ ਇਹਨਾਂ ਡਰਾਈਵਰ ਵੀਰਾਂ ਨੂੰ ਜੁਆਇਨਿੰਗ ਲੈਟਰ ਦੇ ਕੇ ਜੁਆਇਨ ਨਹੀਂ ਕਰਵਾਇਆ। ਹੈਲਥ ਡਿਪਾਰਟਮੈਂਟ ਵਿੱਚ ਛੇ ਸੌ ਦੇ ਕਰੀਬ ਪੋਸਟਾਂ ਨੇ, ਜਿਨ੍ਹਾਂ ਚੋਂ ਤਕਰੀਬਨ ਸਾਢੇ ਚਾਰ ਸੌ ਪੋਸਟਾਂ ਖਾਲੀ ਪਈਆਂ ਨੇ। ਜਿਹੜੇ ਡਰਾਈਵਰ ਜੁਆਇਨਿੰਗ ਕਰਨੀ ਚਾਹੁੰਦੇ ਨੇ, ਉਹ ਸਿਰਫ ਦੋ ਸੌ ਡਰਾਈਵਰ ਨੇ, ਜਿਨ੍ਹਾਂ ਚੋਂ ਕੁਝ ਵਿਦੇਸ਼ ਚਲੇ ਗਏ ਅਤੇ ਕੁਝ ਰੱਬ ਨੂੰ ਪਿਆਰੇ ਹੋ ਚੁੱਕੇ ਨੇ। ਸੋ ਹੁਣ ਕੁੱਲ ਮਿਲਾ ਕੇ ਪੰਜਾਹ ਕੁ ਡਰਾਈਵਰ ਜੋ ਕਿ ਜੁਆਇਨਿੰਗ ਲੈਟਰਾਂ ਦੀ ਮੰਗ ਕਰ ਰਹੇ ਨੇ ਅਤੇ ਉਹਨਾਂ ਕਿਹਾ ਕਿ ਸਾਡੀਆਂ ਮੰਗਾਂ ਨਾ ਤਾਂ ਅਕਾਲੀ ਸਰਕਾਰ ਨੇ ਪੂਰੀਆਂ ਕੀਤੀਆਂ ਅਤੇ ਨਾ ਹੀ ਕਾਂਗਰਸ ਨੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਾਨੂੰ ਉਮੀਦ ਜਾਗੀ ਸੀ। ਅਸੀਂ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਢਾਈ ਸਾਲ ਦੇ ਕਰੀਬ ਹੋ ਚੁੱਕਾ, ਲੇਕਿਨ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇਹਨਾਂ ਦੇ ਹੈਲਥ ਮਿਨਿਸਟਰਾਂ ਨੂੰ ਕਈ ਵਾਰ ਮਿਲ ਚੁੱਕੇ ਹਾਂ, ਲੇਕਿਨ ਸਾਨੂੰ ਹਮੇਸ਼ਾ ਲਾਰਾ ਲਾ ਕੇ ਹੀ ਮੋੜ ਦਿੱਤਾ ਜਾਂਦਾ। ਸੰਗਰੂਰ ਤੋਂ ਹਰਪਾਲ ਸਿੰਘ ਘਾਬਦਾਂ ਦੀ ਰਿਪੋਰਟ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਜਗਪਾਲ ਸਿੰਘ ਹੈ ਜੀ।
ਸਰ, ਅੱਜ ਤੁਸੀਂ ਇਕੱਠ ਕੀਤਾ ਗਾ ਬਨਾਸਰ ਬਾਗ ਵਿੱਚ, ਰੋਸ ਪ੍ਰਦਰਸ਼ਨ ਕਰ ਰਹੇ ਹੋਗੇ, ਕੀ ਕਾਰਨ ਹੈ, ਕੀ ਮੰਗਾਂ ਨੇ ਆਪਣੀਆਂ?
ਸਰ, ਗੱਲ ਇਹ ਹੈ ਵੀ ਸਾਡੀ ਜਿਹੜੀ ਦੋ ਹਜ਼ਾਰ ਚੌਦਾਂ ਚ ਹੈਲਥ ਡਿਪਾਰਟਮੈਂਟ 'ਚ ਚੌਵੀ ਕੈਟਾਗਰੀਆਂ ਦੀ ਭਰਤੀ ਨਿਕਲੀ ਸੀ, ਜਿਹ 'ਚੋਂ ਸਰਕਾਰ ਨੇ ਤੇਈ ਕੈਟਾਗਰੀਆਂ ਨੂੰ ਤਾਂ ਜੁਆਇਨਿੰਗ ਲੈਟਰ ਦੇ ਤੇ ਜੁਆਇਨ ਕਰਾਤਾ ਤੇ ਚੌਦ੍ਹਵੀਂ ਆਹ ਚੌਵੀਵੀਂ ਕੈਟਾਗਰੀ ਇਹਨਾਂ ਨੇ ਪੈਂਡਿੰਗ ਰੱਖ ਲਈ ਸੀ, ਜਿਹੜੀ ਕਿ ਡਰਾਈਵਰਾਂ ਦੀ ਭਰਤੀ ਸੀ। ਸਾਡੀ ਭਰਤੀ ਕੰਪਲੀਟ ਹੋਈ ਨੂੰ ਤਕਰੀਬਨ ਦਸ ਸਾਲ ਹੋ ਚੁੱਕੇ ਨੇ। ਦੋ ਹਜ਼ਾਰ ਚੌਦਾਂ ਸਾਡੀ ਭਰਤੀ ਕੰਪਲੀਟ ਹੋ ਚੁੱਕੀ ਸੀ, ਪਰ ਕਿਸੇ ਵੀ ਸਰਕਾਰ ਨੇ ਡਰਾਈਵਰਾਂ ਵੱਲ ਕੋਈ ਧਿਆਨ ਨਹੀਂ ਦਿੱਤਾ, ਡਰਾਈਵਰਾਂ ਨੂੰ ਜੁਆਇਨਿੰਗ ਨਹੀਂ ਕਰਾਈ ਹਾਲੇ ਤੱਕ।
ਕਦੋਂ ਤੋਂ ਮੰਗਾਂ ਲੰਘ ਰਹੀਆਂ ਤੁਹਾਡੀਆਂ?
ਇਹ ਤਕਰੀਬਨ ਦਸ ਸਾਲ ਤੋਂ ਸਾਡੀਆਂ ਮੰਗਾਂ ਲਮਕ ਰਹੀਆਂ ਨੇ ਜੀ।
ਹੁਣ ਕੀ ਮੰਗ ਕਰਦੇ ਸਰਕਾਰ ਨੂੰ?
ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਬਣੀ ਹੈ, ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਹੈਲਥ ਸੰਬੰਧੀ ਬਹੁਤ ਸਾਨੂੰ ਭਰਮਾਇਆ ਸੀ ਵੀ ਅਸੀਂ ਹੈਲਥ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਸਾਰੀਆਂ ਠੀਕ ਕਰਾਂਗੇ, ਨਵੀਂ ਭਰਤੀ ਨੂੰ ਜੁਆਇਨ ਕਰਵਾਵਾਂਗੇ। ਸਾਨੂੰ ਹਰਪਾਲ ਚੀਮਾ ਜੀ ਨੇ ਜਦੋਂ ਵਿਰੋਧੀ ਧਿਰ ਦੇ ਨੇਤਾ ਸੀ, ਇਹਨਾਂ ਨੇ ਇੱਕ ਲੈਟਰ ਵੀ ਦਿੱਤਾ ਸੀ ਸਾਡੀ ਸਿਫਾਰਸ਼ ਲਈ ਕੈਪਟਨ ਸਰਕਾਰ ਨੂੰ ਕਿ ਇਹ ਜਿਹੜੇ ਡਰਾਈਵਰ ਨੇ ਵੀਰ, ਕੋਈ ਕਾਰ ਚਲਾਉਂਦਾ, ਕੋਈ ਸਕੂਲ ਬੱਸ ਚਲਾਉਂਦਾ। ਸੋ ਸਾਡੀਆਂ ਸਮੱਸਿਆ ਨੂੰ ਦੇਖਦੇ ਹੋਏ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਸੀ ਵੀ ਜਦੋਂ ਆਮ ਆਦਮੀ ਦੀ ਪਾਰਟੀ ਸਰਕਾਰ ਆਊਗੀ ਤਾਂ ਸਭ ਤੋਂ ਪਹਿਲਾਂ ਡਰਾਈਵਰ ਵੀਰਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾਣਗੇ।
ਕੀ ਨਾਮ ਹੈ ਸਰ ਆਪਣਾ ਜੀ?
ਹਾਂ, ਮੇਰਾ ਨਾਮ ਵਿਨੋਦ ਕੁਮਾਰ ਸਰ।
ਵਿਨੋਦ ਜੀ, ਅੱਜ ਇਕੱਠੇ ਹੋਏ ਹੋਗੇ, ਰੋਸ ਪ੍ਰਦਰਸ਼ਨ ਕਰਕੇ ਹਟੇ ਹੋਗੇ ਬਨਾਸਰ ਵਿੱਚ, ਕੀ ਕਾਰਨ ਹੈ, ਕੀ ਮੰਗਾਂ ਹੈ?
ਜੀ ਸਰ। ਹਾਂ, ਪਹਿਲਾਂ ਤਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਵਾਂਗਾ ਤੁਹਾਡੇ ਸਾਰੇ ਪਰਿਵਾਰ ਨੂੰ ਅਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹਾਂਗਾ ਕਿ ਦੋ ਹਜ਼ਾਰ ਚੌਦਾਂ ਤੋਂ ਜਿਹੜੀ ਭਰਤੀ ਜਿਹੜੀ ਪ੍ਰਕਿਰਿਆ ਇੱਕ ਸੌ ਡਰਾਈਵਰਾਂ ਦੀ ਹੈਲਥ ਡਿਪਾਰਟਮੈਂਟ ਦੇ ਵਿੱਚ, ਇਹ ਭਰਤੀ ਜਿਹੜੀ ਹੈ ਪੂਰੀ ਮੁਕੰਮਲ ਹੋ ਚੁੱਕੀ ਸੀ, ਪਰ ਇਹਨਾਂ ਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਗਏ ਅਤੇ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਅਸੀਂ ਅੱਜ ਤੱਕ ਕੋਈ ਵੀ ਧਰਨਾ ਨਹੀਂ ਲਾਇਆ ਅਤੇ ਕਿਸੇ ਨੇ ਵੀ ਸਾਡੀ ਬਾਂਹ ਨਹੀਂ ਫੜੀ ਸਿਵਾਏ ਵਿਜੇ ਇੰਦਰ ਸਿੰਘ ਸਿੰਗਲਾ ਜੀ, ਜਿਹੜੇ ਹੈਲਥ ਮਿਨਿਸਟਰ ਸੀਗੇ। ਮਾਨ ਸਾਹਿਬ ਨੇ ਪਤਾ ਨਹੀਂ ਕਿਸ ਗੱਲੋਂ, ਜਾਂ ਉਹਨਾਂ ਦਾ ਕਸੂਰ ਸੀ ਜਾਂ ਨਹੀਂ ਕਸੂਰ ਸੀ, ਇਹਦੇ ਬਾਰੇ ਅਸੀਂ ਨਹੀਂ ਜਾਣਦੇ, ਪਰ ਉਹ ਏ ਕਲਾਸ ਬੰਦੇ ਸੀ, ਉਹ ਵਧੀਆ ਬੰਦੇ ਸੀ, ਜਿਨ੍ਹਾਂ ਨੇ ਸਾਡੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦੇ ਦਿੱਤਾ ਸੀ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਮੈਂ ਜੁਆਇਨਿੰਗ ਲੈਟਰ ਦੇ ਦਿਆਂਗਾ, ਅਤੇ ਉਸੇ ਦਿਨ ਸ਼ਾਮ ਨੂੰ ਉਹਨਾਂ 'ਤੇ ਇਹ ਮੰਦਭਾਗੀ ਜਿਹੜੀ ਹੈ ਘਟਨਾ ਵਾਪਰ ਗਈ। ਅਸੀਂ ਉਸ ਚੀਜ਼ 'ਤੇ ਆਪਣੇ ਆਪ ਨੂੰ ਵੀ ਕਰਦੇ ਹਾਂ ਕਿ ਯਾਰ ਸ਼ਾਇਦ ਉਹ ਸਾਡਾ ਸਾਥ ਦੇਣ ਲੱਗੇ ਅਤੇ ਉਹਨਾਂ ਨਾਲ ਇੱਦਾਂ ਦਾ ਮਾੜਾ ਭਾਗ ਕਿਉਂ ਵਰਤਿਆ। ਅਸੀਂ ਕਮ ਸੇ ਕਮ ਵੀ ਦਸ ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਔਰ ਕੋਈ ਵੀ ਸਰਕਾਰੀ ਆਫਿਸਰ ਜਾਂ ਮੰਤਰੀ ਜਿਹੜਾ ਇਹੋ ਜਿਹਾ ਨਹੀਂ ਹੋਣਾ ਜਿਹਨੂੰ ਅਸੀਂ ਨਹੀਂ ਮਿਲੇ, ਜਿਨ੍ਹਾਂ ਨਾਲ ਸਾਡੀਆਂ ਫੋਟੋਆਂ ਨਹੀਂ।
ਨੀਚੇ ਕਰ ਨੀਚੇ।
ਤੁਸੀਂ ਦੇਖਿਆ ਹੈ ਕਿ ਇਹ ਸਾਡਾ ਜਿਹੜਾ ਪੋਸਟਰ ਸੀ, ਉਹਦੇ ਵਿੱਚ ਸਿਰਫ ਅਸੀਂ ਆਉਣ ਮੌਜੂਦਾ ਜਿਹੜੀ ਸਰਕਾਰ ਆ ਉਹਨਾਂ ਦੇ ਮੰਤਰੀਆਂ ਦੀਆਂ ਹੀ ਫੋਟੋਆਂ ਲਾਈਆਂ ਨੇ, ਬਾਕੀ ਸਾਡੇ ਕੋਲ ਪਿਛਲੀਆਂ ਵੀ ਸਾਰੀਆਂ ਨੇ। ਇਹਨਾਂ ਨੂੰ ਲਿਆਉਣ ਦਾ ਇਹੀ ਕਾਰਨ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਕਰਦੇ ਅਤੇ ਇਹ ਕਹਿੰਦੇ ਸੀ ਕਿ ਆਮ ਆਦਮੀ ਜਿਹੜੀ ਹੈ ਦੀ ਸਰਕਾਰ ਹੋਏਗੀ, ਅਤੇ ਆਮ ਆਦਮੀ ਜਿਹੜੇ ਆ ਉਹ ਸਾਨੂੰ ਉਹ ਕਾਂਗਰਸ ਅਕਾਲੀਆਂ ਨਾਲੋਂ ਵੀ ਅੱਜ ਬੁਰੇ ਲੱਗਣ ਡੇ ਨੇ।
ਸਰ, ਬਿਆਲੀ ਹਜ਼ਾਰ ਤੋਂ ਪਲੱਸ ਨੌਕਰੀ ਦਾ ਬੈਨਰ ਲੱਗੇ ਹੋਏ ਨੇ ਕਿ ਨੌਕਰੀਆਂ ਦੇ ਦਿੱਤੀਆਂ ਗਈਆਂ ਹਨ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਉਹ ਤਾਂ ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦਾ ਸੀ ਕਿ ਮੈਂ ਦਸ ਲੱਖ ਨੌਕਰੀਆਂ ਵੰਡ ਦਿੱਤੀਆਂ। ਕੀ ਤੁਹਾਡੇ ਨੂੰ ਲੱਗਦਾ ਕਿ ਪੰਜਾਬ 'ਚ ਦਸ ਲੱਖ ਨੌਕਰੀਆਂ ਚੱਲ ਗਈਆਂ? ਜੇ ਉਹ ਦਸ ਲੱਖ ਨੌਕਰੀਆਂ ਕੈਪਟਨ ਅਮਰਿੰਦਰ ਸਿੰਘ ਨੇ ਦਿੱਤੀਆਂ ਹੁੰਦੀਆਂ ਤਾਂ ਉਹਨਾਂ ਦੀ ਸਰਕਾਰ ਜਾਂਦੀ ਸੀ? ਕੁਝ ਗੱਲਾਂ ਸਰ ਕਹਿਣ ਨੂੰ ਹੁੰਦੀਆਂ, ਮੈਂ ਕਹਿ ਦਿੰਦਾ ਕਿ ਮੈਂ ਕਰੋੜਪਤੀ ਹਾਂ, ਪਰ ਇਹਨਾਂ ਸਰਕਾਰਾਂ ਨੇ ਤਾਂ ਸਾਨੂੰ ਰੋੜਪਤੀ ਕੀਤਾ ਹੋਇਆ, ਕਿਉਂਕਿ ਦਸ ਸਾਲ ਤੋਂ ਅਸੀਂ ਨਾ ਆਪਣੀ ਭਵਿੱਖ ਦੇ ਵਿੱਚ ਕੁਛ ਕਰ ਸਕੇ, ਨਾ ਹੀ ਆਪਣੀ ਕੋਈ ਰੁਜ਼ਗਾਰ ਸਟੈਂਡ ਕਰ ਸਕੇ, ਨਾ ਬਾਹਰ ਵਿਦੇਸ਼ਾਂ 'ਚ ਜਾ ਸਕੇ ਵੀ ਸਾਨੂੰ ਨੌਕਰੀ ਮਿਲ ਜਾਣੀ ਹੈ, ਸਾਨੂੰ ਨੌਕਰੀ ਮਿਲ ਜਾਣੀ ਹੈ। ਇਸ ਆਸ ਦੇ ਵਿੱਚ ਬਚਪਨ ਤੋਂ ਬੁਢਾਪੇ 'ਚ ਕਦੋਂ ਆ ਗਏ, ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਾ, ਅਹਿਸਾਸ ਹੀ ਨਹੀਂ ਹੋਇਆ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਜੀ ਧਰਨੇ ਬਾਰੇ?
ਸਰ, ਧਰਨੇ ਬਾਰੇ ਤਾਂ ਇਹ ਕਹਿਣਾ ਚਾਹਾਂਗੇ ਜੀ ਵੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਅਸੀਂ ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਦੇ ਸਿਹਤ ਮੰਤਰੀਆਂ ਨੂੰ ਅਸੀਂ ਮਿਲ ਚੁੱਕੇ ਹਾਂ। ਇਹ ਸਾਡਾ ਜਿਹੜਾ ਮੇਨ ਪਰਪਸ ਸੀਗਾ ਜੀ, ਸਾਡੀਆਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਸਿਹਤ ਵਿਭਾਗ ਦੇ ਵਿੱਚ ਡਰਾਈਵਰਾਂ ਦੀ ਭਰਤੀ ਦਾ ਏ, ਜਿਹੜੀ ਕਿ ਭਰਤੀ ਮੁਕੰਮਲ ਹੋ ਚੁੱਕੀ ਆ, ਅਤੇ ਸਾਡੇ ਸਰਟੀਫਿਕੇਟ ਆ ਜਿਹੜੇ ਬਹੁਤ ਵੀਰਾਂ ਦੇ ਫੌਜੀ ਕੋਟੇ ਵਾਲੇ ਅਤੇ ਸਾਡੇ ਤਜਰਬਾ ਸਰਟੀਫਿਕੇਟ ਅਤੇ ਸਪੋਰਟਸ ਸਰਟੀਫਿਕੇਟ ਵੀ ਇਸ ਮਹਿਕਮੇ ਦੇ ਕੋਲ ਪਏ ਨੇ।
ਵੀ ਨਾ ਤਾਂ ਸਾਨੂੰ ਉਹ ਉਹ ਜਿਹੜੇ ਸਰਟੀਫਿਕੇਟ ਵਾਪਸ ਕੀਤੇ ਗਏ ਆ ਅਤੇ ਨਾ ਹੀ ਸਾਨੂੰ ਜੁਆਇਨਿੰਗ ਦਿੱਤੀ ਗਈ ਆ।
ਸਰ, ਕੁਝ ਦੀ ਮੌਤ ਹੋ ਚੁੱਕੀ ਹੈ, ਉਹਨਾਂ ਬਾਰੇ ਕਹਿਣਾ ਚਾਹੋਗੇ ਜੀ? ਜਾਂ ਕੁਝ ਕੁਝ ਓਵਰ ਓਵਰੇਜ ਹੋ ਚੁੱਕੇ ਹਨ?
ਸਰ ਹਾਂਜੀ ਸਰ, ਇਹ ਵੀ ਗੱਲ ਹੈਗੀ ਆ ਵੀ ਸਾਡੇ 'ਚ ਕਈ ਜਿਹੜੇ ਪਰਸਨ ਓਵਰ ਏਜ ਹੋ ਚੁੱਕੇ ਨੇ ਅਤੇ ਕਈਆਂ ਦੀ ਵਿਚਾਰਿਆਂ ਦੀ ਡੈਥ ਹੋ ਚੁੱਕੀ ਹੈ ਭਰਤੀ ਨੂੰ ਦੇਖਦੇ ਦੇਖਦੇ। ਅਤੇ ਹੁਣ ਜਿਹੜੇ ਅਸੀਂ ਮਤਲਬ ਜਿੰਨੇ ਵੀ ਪਰਸਨ ਹੈਗੇ ਆ ਜੁੜੇ ਹੋਏ ਚਾਲੀ ਪੰਤਾਲੀ ਪੰਜਾਹ ਦੇ ਗੇੜ 'ਚ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ, ਸਾਨੂੰ ਜੁਆਇਨਿੰਗ ਦਿੱਤੇ ਜਾਣ। ਅਤੇ ਅਸੀਂ ਇੱਕ ਹੋਰ ਮੰਗ ਕਰਦੇ ਹਾਂ ਵੀ ਸਾਡੀ ਕਿਰਪਾ ਕਰਕੇ ਸੀ ਐਮ ਸਾਹਿਬ ਦੇ ਨਾਲ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ ਨਾਲ ਸਾਡੀ ਪੰਜ ਮਿੰਟ ਮੀਟਿੰਗ ਕਰਵਾਈ ਜਾਵੇ, ਕਿਉਂਕਿ ਅਸੀਂ ਉਹਨਾਂ ਦੇ ਅੱਗੇ ਆਪਣਾ ਜਿਹੜਾ ਦਰਦ ਆ ਉਹ ਫੋਲ ਸਕੀਏ, ਕਿਉਂਕਿ ਸਾਡੀ
ਸਰ, ਮਾਨ ਸਾਹਿਬ ਕਹਿੰਦੇ ਨੇ ਕਿ ਸਾਨੂੰ ਅ, ਜੇ ਕੋਈ ਮੰਗ ਹੈ ਕਿ ਆਮ ਲੋਕ ਸਾਨੂੰ ਕਦੋਂ ਮਰਜ਼ੀ ਆ ਕੇ ਮਿਲ ਸਕਦੇ ਹਨ, ਕਿ ਧਰਨੇ ਲਾਉਣ ਦੀ ਲੋੜ ਨਹੀਂ।
ਸਰ ਸਰ ਇਹ ਗੱਲ ਸਿਰਫ ਇੱਕ ਕਾਗਜ਼ੀ ਆ ਜਾਂ ਇੱਕ ਇਹ ਬੋਲਬਾਣੀ ਆ, ਇਹ ਹਕੀਕਤ ਕੁਛ ਹੋਰ ਆ। ਅਸੀਂ ਬਹੁਤ ਵਾਰੀ ਸੀ ਐਮ ਸਾਹਿਬ ਦੇ ਦਫ਼ਤਰ, ਇਹਨਾਂ ਦੀ ਰਿਹਾਇਸ਼ 'ਤੇ ਜਾ ਕੇ ਖਾਲੀ ਮੁੜਦੇ ਰਹੇ ਹਾਂ। ਸਾਨੂੰ ਉੱਥੋਂ ਕੋਈ ਵੀ ਵਿਸ਼ਵਾਸ ਜਾਂ ਭਰੋਸਾ ਜਾਂ ਸਾਨੂੰ ਸੀ ਐਮ ਸਾਹਿਬ ਨੇ ਕਦੇ ਵੀ ਟਾਈਮ ਨਹੀਂ ਦਿੱਤਾ। ਅਸੀਂ ਬਹੁਤ ਵਾਰੀ ਉੱਥੇ ਆਪਣਾ ਬੇਨਤੀ ਰਿਕਾਰਡ ਕਰਾ ਕੇ ਆਏ ਹਾਂ ਵੀ ਸਾਨੂੰ ਚਲੋ ਕਿਸੇ ਦਾ ਫੋਨ ਆਏਗਾ ਜਾਂ ਸਾਨੂੰ ਸੀ ਐਮ ਸਾਹਿਬ ਟਾਈਮ ਦੇਣਗੇ। ਸਾਨੂੰ ਸੀ ਐਮ ਸਾਹਿਬ ਨੇ ਅੱਜ ਤੱਕ ਟਾਈਮ ਨਹੀਂ ਦਿੱਤਾ। ਅਤੇ
ਦਸ ਸਾਲ ਹੋ ਗਏ ਤੁਹਾਨੂੰ ਸਰ ਸੰਘਰਸ਼ ਕਰਦੇ ਨੂੰ, ਕੀ ਲੱਗਦਾ ਹੈ ਹੁਣ ਕਿ ਪ੍ਰਦਰਸ਼ਨ ਕਰਨਾ ਪਵੇਗਾ, ਰੋਸ ਕਰਨਾ ਪਵੇਗਾ, ਵਿਰੋਧ ਕਰਨਾ ਪਵੇਗਾ ਸਰਕਾਰ ਦਾ?
ਸਰ ਗੱਲ ਇਹੀ ਹੈ ਵੀ ਜਦੋਂ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਸਿੱਧੀ ਉਂਗਲੀ ਨਾਲ ਘਿਓ ਨਾ ਨਿਕਲੇ, ਫਿਰ ਟੇਢੀ ਉਂਗਲੀ ਕਰਨੀ ਪੈਂਦੀ ਹੈ। ਅਸੀਂ ਹੁਣ ਤੱਕ ਸੰਘਰਸ਼ ਨਹੀਂ ਸੀ ਕੀਤਾ, ਪਰ ਹੁਣ ਅਸੀਂ ਅੱਜ ਤੋਂ ਸੰਘਰਸ਼ ਆਪਣਾ ਜਾਰੀ ਕਰਾਂਗੇ ਅਤੇ ਆਉਣ ਵਾਲੀ ਪੰਦਰਾਂ ਅਗਸਤ ਨੂੰ ਅਸੀਂ ਸਾਰੇ ਜਿੱਥੇ ਜਿੱਥੇ ਵੀ ਝੰਡਾ ਲਹਿਰਾਇਆ ਜਾਵੇਗਾ, ਉੱਥੇ ਉੱਥੇ ਅਸੀਂ ਆਪਣਾ ਰੋਸ ਪ੍ਰਦਰਸ਼ਨ, ਸੰਘਰਸ਼ ਅਤੇ ਆਪਣੇ ਹੱਕ ਦਾ
ਅੱਜ ਤੋਂ ਸ਼ੁਰੂ ਹੋਇਆ। ਕਾਲਾ ਝੰਡਾ, ਕਾਲਾ ਝੰਡਾ।
ਕਾਲੇ ਝੰਡੇ ਦਿਖਾਵਾਂਗੇ ਜੀ।